ਕੀ ਟਾਈਮ ਤੇ ਆਇਆ ਮੈਨੂੰ ਚੰਗੀ ਯਾਦ ਆ ਰਹੀ ਹੈ ਇੱਕ ਮਿੰਟ ਦੇ ਹੱਥ ਤੋਂ ਬਾਅਦ ਮੈਂ ਤੇਰੇ ਕੋਲ ਇੱਕ ਟ੍ਰੈਵਲਰ ਭਾਈ ਕੀ ਇੱਕ ਮਿੰਟ ਸਾਨੂੰ ਚੱਟ ਨੇ ਦੱਸੋ ਕਿਵੇਂ ਪਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕ ਤੇ ਗੱਡੀ ਰੋਜ਼ ਰੋਕਦੀ ਆ 20-20 ਮਿੰਟ ਲਾਣ ਦੇਣੀ ਐ ਸੱਤ ਹੋ ਅੱਗੇ ਗੱਡੀ ਟਾਈਮ ਤੇ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨੱਕਲੇ ਜਿੰਮੇਦਾਰ ਹੁੰਗੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋੜ ਦੇ ਜੇਬਾ ਫੋੜਨ ਲੱਗ ਗਿਆ ਮੇਰੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫੋੜੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਕੋਈ অথরিটি ਹੈ ਇਹਨਾਂ ਕੋਲੇ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ 'ਚ ਜਾਣਾ ਹੁੰਦਾ ਟਾਈਮ 'ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਮੈਂ ਹਰ ਰੋਜ਼ ਤੋਂ ਆ ਰਿਹਾ ਨਹੀਂ ਮੈਂ ਰਤਿਏ ਜਾਣਾ ਹਰਿਆਣਾ ਚਾਰ ਸਟੇਜਾਂ ਹੈ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਤੇਰੀ ਹੁੰਦੀ ਹੈ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ 'ਤੇ ਇਕੱਲੇ ਹੀ ਨੇ ਰੋਜ਼ ਰੋਕਦੇ ਨੇ ਕਿੱਦਾਂ ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਅੱਛਾ ਦਿੱਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕੱਲੇ ਸਿਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਪਰ ਜੀ ਕੀ ਕਹਿਣਾ ਚਾਹੋਗੇ ਇਹ ਸਾਰੇ ਹੁਣ ਐ ਕਿੱਥੇ ਟਾਈਮ ਕਿੱਥੇ ਮੈਨੂੰ ਚੱਕੀਆ ਪਾਓ ਲੋਕ ਨੂੰ ਇੱਕ ਮਿੰਟ ਤੁਸੀਂ ਹੱਥ ਰੱਖੋਗੇ 2:00 ਵਜੇ ਤੇ ਕੋਈ ਟ੍ਰੈਕਰ ਵੀ ਕੀ ਇੱਕ ਮਿੰਟ ਦੱਸੋ ਕਿਵੇਂ ਬਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਹੈ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕੇ ਤੇ ਗੱਡੀ ਰੋਲ ਰੋਕਦੀ ਹੈ 20-20 ਮਿੰਟ ਲਾਂ ਦੇਣੀ ਹੈ ਸਾਥੋਂ ਅੱਗੇ ਗੱਡੀ ਟਾਈਮ ਤੇ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹਨਾਂ ਕਿਹੜੇ ਜ਼ਿੰਮੇਦਾਰ ਹੁੰਦੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋੜ ਦੇ ਜੇਬਾ ਫੋੜਨ ਲੱਗ ਗਿਆ ਮੇਰੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਕੋਈ অথੋਰੀਟੀ ਹੈ ਇਹਨਾਂ ਕੋਲੇ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਹਰ ਰੋਜ਼ ਤੋਂ ਆ ਰਿਹਾ ਨਹੀਂ ਮੈਂ ਰਤਿਏ ਜਾਣਾ ਹਰਿਆਣਾ ਚਾਰ ਸਟੇਜਾਂ ਹੈ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਨਹੀਂ ਹੁੰਦੀ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ 'ਤੇ ਇਕੱਲੇ ਹੀ ਨੇ ਰੋਜ਼ ਰੋਕਦੇ ਨੇ ਕੋਈ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਅੱਛਾ ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕੱਲੇ ਸਿਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 22 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਪਰ ਜੀ ਕੀ ਕਹਿਣਾ ਚਾਹੋਗੇ ਇਹ ਸਾਰਾ ਹੁਣ ਐਸਾ ਵੀ ਟਾਈਮ ਮੈਨੂੰ ਚੰਗੀ ਯਾਦ ਆ ਰਹੀ ਹੈ ਇੱਕ ਮਿੰਟ ਰੱਖ ਲਓ ਜੀ ਹਾਂ ਤੁਹਾਨੂੰ ਮੈਂ ਤੇਰੇ ਕੋਲ ਡਰਾਈਵਰ ਭਾਈ ਕੀ ਇੱਕ ਮਿੰਟ ਦੱਸੋ ਕਿਵੇਂ ਪਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਹੈ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕ ਤੇ ਗੱਡੀ ਰੋਜ਼ ਰੋਕ ਦਿਆ 20-20 ਮਿੰਟ ਲਾਣ ਦੇਣੀ ਐ ਸੱਤ ਹੋ ਅੱਗੇ ਗੱਡੀ ਟਾਈਮ 'ਚ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨਾਲ ਕੌਲੇ ਜ਼ਿੰਮੇਵਾਰ ਹੋਣਗੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋੜ ਦੇ ਜੇਬਾ ਫੋੜਨ ਲੱਗ ਗਿਆ ਮੇਰੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫੋੜੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਦੇ ਕੋਈ অথਟੀ ਐ ਇਹਨਾਂ ਕੋਈ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿ ਕਿੱਥੋਂ ਆ ਰਿਹਾ ਸੀਗਾ ਰੂਟ ਤੋਂ ਰੋਲਵਾਰ ਤੋਂ ਆ ਰਿਹਾ ਨਹੀਂ ਮਰਤੀਏ ਜਾਣਾ ਹਰਿਆਣੇ ਚਾਰ ਸਟੇਜ ਆ ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਤੇਰੀ ਹੁੰਦੀ ਹੈ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ ਇਕੱਲੇ ਹੀ ਨੇ ਰੋਜ਼ ਰੋਕਦੇ ਨੇ ਗੱਡੀ ਨੂੰ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਅੱਛਾ ਬੇਲੀ ਆ ਕੰਮ ਆ ਪੁਲਿਸ ਮਲਾਜ਼ਮ ਦਾ ਕੱਲੇ ਸਿਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਉਹ ਜ਼ਿੰਮੇਵਾਰ ਹੋਗਾ ਪਰ ਜੀ ਕੀ ਕਹਿਣਾ ਚਾਹੋਗੇ ਇਸ ਆ